ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੀਂਹ ਲੱਗਣਗੇ, ਨਹੀਂ ਲੱਗਣਗੇ, ਮਾਨਸੂਨ ਕਿੰਨਾ ਕੁ ਜਿਹੜਾ ਆ ਐਕਟਿਵ ਰਹੇਗਾ ਪੰਜਾਬ ਦੇ ਵਿੱਚ, ਇਹ ਜਿਹੜੀ ਅਪਡੇਟ ਹੈ ਤੁਹਾਨੂੰ ਮੌਸਮ ਦੇ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀਆਂ ਸਭ ਤੋਂ ਪਹਿਲਾਂ ਤੁਹਾਨੂੰ ਲਾਈਵ ਸੈਟੇਲਾਈਟ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ ਜੀ। ਜੇਕਰ ਆਉਂਦੇ ਘੰਟਿਆਂ ਦੀ ਗੱਲ ਕਰੀਏ, ਤੇਰਾਂ ਚੌਦਾਂ ਸਤੰਬਰ ਦੀ ਰਾਤ ਦੀ ਆਪਾਂ ਗੱਲ ਕਰ ਰਹੇ ਹਾਂ, ਜੋ ਆਉਂਦੇ ਬਾਰਾਂ ਘੰਟੇ ਨੇ। ਸਭ ਤੋਂ ਪਹਿਲਾਂ ਮੌਸਮ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਪੈਂਤੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਬੀਤੇ ਚੌਵੀ ਘੰਟਿਆਂ ਦੇ ਮੈਕਸਿਮਮ ਟੈਂਪਰੇਚਰ ਦੇ ਹਿਸਾਬ ਨਾਲ। ਸੋ ਤੈਂਤੀ, ਚੌਂਤੀ, ਪੈਂਤੀ ਇਹਦੇ ਆਸ-ਪਾਸ ਟੈਂਪਰੇਚਰ ਮੈਕਸਿਮਮ ਚੱਲਦੇ ਹੋਏ ਨੇ, ਕਿਉਂਕਿ ਬੀਤੇ ਚੌਵੀ ਘੰਟੇ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ, ਧੁੱਪ ਲੱਗੀ ਹੋਈ ਸੀ, ਇਸ ਲਈ ਟੈਂਪਰੇਚਰ ਚੜ੍ਹੇ ਹੋਏ ਨੇ। ਉੱਥੇ ਹੀ ਪੈਂਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਹਿਸਾਰ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਹਰਿਆਣੇ ਦੇ ਵਿੱਚ, ਅਤੇ ਉੱਥੇ ਵੀ ਟੈਂਪਰੇਚਰ ਚੌਂਤੀ ਪੈਂਤੀਆਂ ਦੇ ਆਸ-ਪਾਸ ਚੱਲਦੇ ਪਏ ਨੇ ਮੈਕਸਿਮਮ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਜਿਹੜੇ ਬਾਰਾਂ ਘੰਟੇ ਨੇ ਜੀ, ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਕੱਲ੍ਹ ਤੜਕੇ ਸਵੇਰੇ ਕੁਛ ਹਲਕੇ ਮੀਂਹ ਜਿਹੜੇ ਹਲਕੇ ਛਰਾਟੇ ਲੱਗ ਸਕਦੇ ਨੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਦੇ ਕੁਛ ਖੇਤਰ ਹੋ ਸਕਦੇ ਨੇ, ਸ੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਗੜ੍ਹਸ਼ੰਕਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਜਿੱਥੇ ਕਿਤੇ ਮੀਂਹ ਵਾਲੇ ਸੈੱਲ ਬਣਦੇ ਆ ਅਤੇ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਪਹੁੰਚਣਗੀਆਂ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਹੋ ਸਕਦਾ ਹਲਕੇ ਛਰਾਟੇ ਲੱਗਣ, ਹੋ ਸਕਦਾ ਤੇਜ਼ ਛਰਾਟੇ ਲੱਗਣ। ਸੋ ਫਿਲਹਾਲ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ ਉਹ ਅੱਜ ਦੁਪਹਿਰ ਬਾਅਦ ਵੇਖਣ ਨੂੰ ਮਿਲੀਆਂ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਲੁਧਿਆਣਾ ਜ਼ਿਲ੍ਹਾ, ਰੋਪੜ ਦੇ ਕੁਛ ਖੇਤਰ ਅਤੇ ਇੱਧਰ ਚੰਡੀਗੜ੍ਹ, ਮੋਹਾਲੀ ਦੇ ਸਵੇਰੇ ਜਿਹੜੇ ਇੱਥੇ ਛਰਾਟੇ ਲੱਗੇ ਸੀ। ਸੋ ਇਸ ਤਰ੍ਹਾਂ ਘੱਟ ਖੇਤਰੀ ਲਿਮਟਿਡ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ ਮਾਨਸੂਨ ਦੀਆਂ। ਸੋ ਅਗਲੇ ਬਾਰਾਂ ਘੰਟੇ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ, ਵੱਡੇ ਪੱਧਰ 'ਤੇ ਕੋਈ ਜਿਹੜੀ ਐਕਟੀਵਿਟੀ ਮਾਨਸੂਨ ਦੀ ਨਜ਼ਰ ਨਹੀਂ ਆ ਰਹੀ ਅਤੇ ਅਗਲੇ ਬਾਰਾਂ ਘੰਟੇ ਫਿਲਹਾਲ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਨੇ। ਧੰਨਵਾਦ ਜੀ।